ਦੀ ਉਡੀਕ ਵਿੱਚ ਚੌਵੀ ਜਨਵਰੀ ਨੂੰ ਤੁਹਾਡਾ ਇੰਤਜ਼ਾਰ ਕਰਾਂਗੇ ਸਿਨੇਮਾ ਥੀਏਟਰਸ ਦੇ ਵਿੱਚ। ਸਤਿ ਸ਼੍ਰੀ ਅਕਾਲ।
ਆ ਜਾਓ ਭਾਜੀ, ਤੁਰਿਆ ਹੁਣ, ਤੁਰਿਆ ਤੁਰਿਆ।
ਮੈਂ ਜੋੜੇ ਕਿੱਦਾਂ?
ਜੋੜੇ ਜੋੜੇ ਪਰ ਵੇਖ ਲੈਣ, ਜੋੜੇ ਲ- ਲਾਏ ਗਏ ਕਈਆਂ ਨੇ। ਚਲੋ ਕੋਈ ਨਹੀਂ, ਵਾਪਸ ਜਾਣ ਦੇ ਕਹਿ ਦਾਂਗੇ ਨਾ। ਕੋਈ ਨਹੀਂ, ਬਾਹਰ ਦੇ ਸ਼ੋਟ।
ਇੱਕ ਮਿੰਟ ਵੇਟ ਕਰਿਓ। देखेंगे ਪਲੀਜ਼। ਠੀਕ ਹੈ।
Hello hello.
ਹਾਂਜੀ ਭਾਜੀ, ਪਹਿਲਾਂ ਤੁਹਾਡਾ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਰਘਬੀਰ ਸੋਹਲ।
ਸੋਹਲ ਸਾਹਿਬ, ਗੋਲਡਨ ਟੈਂਪਲ ਆਏ ਹੋ, ਕੀ ਕਾਰਨ ਕੀ ਸੀਗਾ ਜੀ ਤੁਹਾਡਾ?
ਅਸੀਂ ਅੱਜ ਇੱਥੇ ਆਏ ਹਾਂ ਜੀ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ, ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਅਸੀਂ ਆਏ ਹਾਂ ਜੀ ਅ, ਆਪਣੇ ਨਵੇਂ ਉਪਰਾਲੇ ਅ, ਜਿਹਦਾ ਨਾਮ ਹੈ ਜੀ ਰਿਸ਼ਤੇ ਨਾਤੇ ਮੂਵੀ, ਉਸ ਦੀ ਅਰਦਾਸ ਕਰਨ ਆਏ ਹਾਂ। ਗੁਰੂ ਪਿਤਾ ਜੀ ਤੋਂ ਅਰਦਾਸ ਕਰਨ ਆਏ ਹਾਂ ਵੀ ਸਾਡਾ ਜਿਹੜਾ ਇਹ ਨਵਾਂ ਪ੍ਰੋਜੈਕਟ ਆ, ਨਵਾਂ ਉਪਰਾਲਾ ਹੈ, ਉਸ ਨੂੰ ਸਫਲਤਾ ਬਖਸ਼ਣ ਤੇ ਦਰਸ਼ਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾ ਸਕੇ।
ਕੀ ਕਨਸੈਪਟ ਹੈ ਜੀ ਇਸ ਮੂਵੀ ਦਾ ਜੀ?
ਆ ਕਨਸੈਪਟ ਬਹੁਤ ਹੀ ਸਿੰਪਲ, ਬਹੁਤ ਹੀ ਵਧੀਆ ਹੈ ਜੀ। ਅ ਜੇ ਮੈਂ ਸਿੰਪਲ ਸ਼ਬਦਾਂ 'ਚ ਇਹਨੂੰ ਬਿਆਨ ਕਰਾਂ, ਇਹ ਕਨਸੈਪਟ ਹੈ ਜੀ ਰਿਸ਼ਤਿਆਂ ਤੇ। ਆਪਣੇ ਜਿਹੜੇ ਘਰਾਂ ਦੇ ਵਿੱਚ ਰਿਸ਼ਤੇ ਹੁੰਦੇ ਆ, ਉਹਨਾਂ ਦੀ ਅਹਿਮੀਅਤ ਕੀ ਹੁੰਦੀ ਆ, ਉਹ ਟੁੱਟਦੇ ਕਿਵੇਂ ਨੇ ਤੇ ਉਹਨੂੰ ਆਪਾਂ ਕਿੱਦਾਂ ਬਣਾ ਕੇ ਰੱਖ ਸਕਦੇ ਆ, ਉਹ ਸਾਰੀਆਂ ਚੀਜ਼ਾਂ ਅਸੀਂ ਮੂਵੀ 'ਚ ਐਕਸਪਲੇਨ ਕੀਤੀਆਂ ਨੇ। ਤੇ ਨਾਲ ਦੀ ਨਾਲ ਹੀ ਅਸੀਂ ਇਹ ਵੀ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜੇ ਆਪਾਂ ਜਿਹੜੇ ਆਪਣੀ ਕਮਿਊਨੀਕੇਸ਼ਨ ਗੈਪ ਹੁੰਦੇ ਨੇ, ਜਨਰੇਸ਼ਨ ਗੈਪ ਹੁੰਦਾ, ਮਿਸ ਅੰਡਰਸਟੈਂਡਿੰਗਸ ਹੁੰਦੀਆਂ ਰਿਸ਼ਤਿਆਂ ਦੇ ਵਿੱਚ, ਉਹਨਾਂ ਨੂੰ ਆਪਾਂ ਕਿਵੇਂ ਸਾਈਡ ਤੇ ਰੱਖ ਕੇ ਤੇ ਰਿਸ਼ਤੇ ਨੂੰ ਅਪਹੋਲਡ ਕਰ ਸਕਦੇ ਹਾਂ।
ਕੌਣ ਕੌਣ ਇਹਦੇ ਵਿੱਚ ਕਿਹੜੇ ਕਿਹੜੇ ਐਕਟਰਸ ਨੇ ਔਰ ਕਿਹੜੇ ਕਿੰਨੇ ਕਿੰਨੇ ਗਾਣਾ ਜਿਹੜੇ ਇੱਥੇ ਬੋਲੇ ਨੇ?
ਜੀ, ਅ, ਇਸ ਮੂਵੀ ਦੇ ਵਿੱਚ ਮੈਂ ਐਜ਼ ਅ ਲੀਡ ਕੰਮ ਕਰ ਰਿਹਾ, ਮੇਰੀ ਡੈਬਿਊ ਮੂਵੀ ਹੈ। ਨਾਲ ਦੀ ਨਾਲ ਮੇਰੇ ਕੋ ਸਟਾਰ ਨੇ ਲਵ ਗਿੱਲ ਜੀ ਤੇ ਮਲਕੀਤ ਰੌਣੀ ਜੀ ਨੇ ਇਸ ਮੂਵੀ 'ਚ, ਸੁਨੀਤਾ ਧੀਰ ਮੈਮ, ਪਰਮਿੰਦਰ ਗਿੱਲ ਮੈਮ, ਗੁਰਪ੍ਰੀਤ ਮੰਡਪਾ ਜੀ ਤੇ ਇਸ ਮੂਵੀ ਦੇ ਨਿਰਦੇਸ਼ਕ ਨੇ ਅ, ਨਸੀਬ ਰੰਧਾਵਾ ਜੀ ਤੇ ਇਸ ਮੂਵੀ ਦੇ ਰਾਈਟਰ ਨੇ ਸਤਨਾਮ ਬੁਰਗਾ ਜੀ, ਅ, ਜਿਨ੍ਹਾਂ ਤੋਂ ਮੈਂ ਮੰਨਦਾ ਕਿ ਇਹ ਸਾਰਾ ਸ਼ੁਰੂਆਤ ਹੋਈ ਇਸ ਪ੍ਰੋਜੈਕਟ ਦੀ। ਤੇ ਫਿਲਮ ਦੇ ਪ੍ਰੋਡਿਊਸਰਸ ਨੇ ਕਸ਼ਮੀਰ ਸਿੰਘ ਜੀ ਤੇ ਕੁਲਜੀਤ ਸਿੰਘ ਖਾਲਸਾ ਜੀ। ਤੇ ਜੇ ਮੈਂ ਗਾਣਿਆਂ ਦੀ ਗੱਲ ਕਰਾਂ ਫਿਲਮ ਦੇ, ਤੇ ਫਿਰੋਜ਼ ਖਾਨ ਜੀ ਨੇ ਇਹਦੇ ਵਿੱਚ ਗਾਣਾ ਗਾਇਆ, ਅ, ਸੰਦੀਪ ਸਾਨ ਜੀ ਨੇ, ਦੁਰਗਾ ਰੰਗੀਲਾ ਜੀ ਨੇ, ਗਿੰਨੀ ਮਾਹੀ ਨੇ ਤੇ ਪਾਕਿਸਤਾਨ ਦੇ ਵੀ ਇੱਕ ਸਿੰਗਰ ਨੇ ਨਸੀਰ ਖਵਾਜਾ ਜੀ। ਸੋ I think ਪੂਰੇ ਕਰੂ, ਸਾਰੇ ਆਰਟਿਸਟ, ਸਾਰੇ ਐਕਟਰਸ, ਸਾਰੀ ਕਾਸਟ ਨੇ ਬਹੁਤ ਹੀ ਐਫਰਟ ਪਾਏ ਨੇ ਇਸ ਪ੍ਰੋਜੈਕਟ ਤੇ। ਅਸੀਂ ਇਹੀ ਉਮੀਦ ਕਰ ਸਕਦੇ ਹਾਂ, ਇਹੀ ਅਰਦਾਸ ਕਰ ਸਕਦੇ ਹਾਂ ਜਨਤਾ ਸਾਹਮਣੇ ਕਿ ਤੁਸੀਂ ਸਾਰੇ ਇਸ ਪ੍ਰੋਜੈਕਟ ਨੂੰ ਬਹੁਤ ਪਿਆਰ ਦਿਓਗੇ ਤੇ ਆਪਣੇ ਦਿਲਾਂ ਵਿੱਚ ਜ਼ਰੂਰ ਜ਼ਰੂਰ ਇਸ ਪ੍ਰੋਜੈਕਟ ਨੂੰ ਜਗ੍ਹਾ ਦਿਓਗੇ।
ਵਰਲਡ ਵਾਈਡ ਕਿੱਦਾਂ ਨਾਲ ਰਿਲੀਜ਼ ਹੋਣ ਜਾ ਰਹੀ ਹੈ ਔਰ ਕੀ ਐਕਸਪੈਕਟੇਸ਼ਨਸ ਆ ਤੁਹਾਡੀ?
ਜੀ, ਆ ਇਹਦੀ ਰਿਲੀਜ਼ਿੰਗ ਡੇਟ ਹੈਗੀ ਆ ਜੀ ਚੌਵੀ ਜਨਵਰੀ, ਅ, ਜੋ ਕਿ ਕੁਝ ਹੀ ਦਿਨਾਂ ਵਿੱਚ ਆ ਰਹੀ ਹੈ ਤੇ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਵੀ ਜਿੰਨਾ ਅਸੀਂ ਇਹਦੇ ਵਿੱਚ ਐਫਰਟ ਪਾਇਆ, ਤੁਸੀਂ ਉਨਾ ਹੀ ਇਸ ਮੂਵੀ ਨੂੰ, ਇਸ ਪ੍ਰੋਜੈਕਟ ਨੂੰ ਪਸੰਦ ਕਰੋਗੇ ਤੇ ਇਸ ਤੋਂ ਕੁਝ ਸਿੱਖਣ ਨੂੰ ਮਿਲੇਗਾ ਸਾਰਿਆਂ ਨੂੰ। ਤੇ ਬਸ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਸਾਰਿਆਂ ਦੇ ਰਿਸ਼ਤੇ ਜਿਹੜੀਆਂ ਜਿਹੜੇ ਵੀ ਆਪਣੇ ਰਿਸ਼ਤੇ ਹੁੰਦੇ ਨੇ ਦੋਸਤਾਂ ਦੇ ਜਾਂ ਮਾਪਿਓ ਦੇ ਨਾਲ ਜਾਂ ਬੱਚਿਆਂ ਦੇ ਨਾਲ, ਉਹ ਸਾਰੇ ਬਰਕਰਾਰ ਰਹਿਣ ਸਾਰਿਆਂ ਦੇ ਤੇ ਸਾਰੇ ਖੁਸ਼ੀ ਸਲਾਮਤ ਜੀਣ। ਦਾ- ਬਸ ਅ, ਅਸੀਂ ਇੰਨੀ ਅਰਦਾਸ ਕਰਦੇ।
ਕੀ ਲੱਗਦਾ ਹਾਰਟ ਟੱਚਿੰਗ ਹੈ ਮੂਵੀ, ਲੋਕ ਪਸੰਦ ਕਰਨਗੇ?
ਬਿਲਕੁਲ ਪਸੰਦ ਕਰਨਗੇ ਜੀ। ਹਾਰਟ ਟੱਚਿੰਗ ਵੀ ਹੈ, ਸਿੰਪਲ ਟੂ ਅੰਡਰਸਟੈਂਡ ਵੀ ਹੈ। ਜ਼ਿਆਦਾ ਕੁਝ ਕੰਪਲੈਕਸਿਟੀ ਇਹਦੇ ਚ ਅਸੀਂ ਨਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਸਿੰਪਲ ਰੱਖਿਆ ਕਨਸੈਪਟ। ਇੱਕ ਹੋਰ ਰੀਜ਼ਨ ਜਿਹੜਾ ਕਿ ਮੈਨੂੰ ਲੱਗਦਾ ਵੀ ਲੋਕੀ ਪਸੰਦ ਕਰਨਗੇ is because ਕਿ ਅ, ਇਹਦੇ ਨਾਲ ਲੋਕੀ ਕਨੈਕਟ ਕਰ ਸਕਦੇ ਆ, because ਜਿਹੜੀਆਂ ਵੀ ਅਸੀਂ ਪ੍ਰੋਬਲਮਸ ਇਸ ਪ੍ਰੋਜੈਕਟ ਦੇ ਵਿੱਚ ਲੈ ਕੇ ਆ ਰਹੇ ਹਾਂ, ਮੂਵੀ ਦੇ ਵਿੱਚ ਸ਼ੋਅ ਕਰ ਰਹੇ ਹਾਂ, ਅਮ, ਉਹ ਬਹੁਤ ਹੀ ਜ਼ਿਆਦਾ ਘਰੇਲੂ ਨੇ ਤੇ ਡੇ ਟੂ ਡੇ ਆਪਣੇ ਹੈਪਨਿੰਗਸ ਹੁੰਦੀਆਂ ਹਰ ਇੱਕ ਫੈਮਿਲੀ 'ਚ। ਸੋ ਮੈਨੂੰ ਲੱਗਦਾ ਵੀ ਹਰ ਇੱਕ ਸ਼ਾਟ, ਹਰ ਇੱਕ ਸੀਨ, ਹਰ ਇੱਕ ਸਟੋਰੀ ਦੇ ਨਾਲ ਜਿਹੜੀ ਵੀ ਅਸੀਂ ਮੂਵੀ 'ਚ ਸ਼ੋਅ ਕਰ ਰਹੇ ਹਾਂ, ਲੋਕੀ ਜ਼ਰੂਰ ਜ਼ਰੂਰ ਕਨੈਕਟ ਕਰ ਸਕਦੇ ਨੇ।
ਪੰਜਾਬੀ ਇੰਡਸਟਰੀ ਲਗਾਤਾਰ ਬਹੁਤ ਬੂਮ ਕਰ ਰਹੀ ਹੈ, ਕੀ ਕਾਰਨ ਸਮਝਦੇ ਕਿ ਲੱਗਦਾ ਕਿ ਜੇ ਲੋਕਲ ਇਸ਼ੂਜ਼ ਨੇ ਉਹਨੂੰ ਟੱਚ ਕੀਤਾ ਗਿਆ ਤਾਂ ਕਰਕੇ ਜਿਹਦਾ ਰਿਲੀਜ਼ ਨਹੀਂ ਕੀਤਾ?
I think ਸਿਰਫ ਇਹੀ ਇੱਕ ਕਾਰਨ ਨਹੀਂ ਹੈਗਾ ਵੀ ਅਹ, ਜ- ਪੰਜਾਬੀ ਇੰਡਸਟਰੀ ਕਿਉਂ ਗਰੋ ਕਰ ਰਹੀ ਹੈ। ਗਰੋ ਕਰ ਰਹੀ ਹੈ because ਆਪਣੇ ਇੰਡਸਟਰੀ ਦੇ ਵਿੱਚ ਇਨੋਵੇਸ਼ਨਸ ਬਹੁਤ ਆ ਰਹੀਆਂ ਨੇ, ਆਈਡੀਆਜ਼ ਬਹੁਤ ਆ ਰਹੇ ਨੇ, ਪ੍ਰੋਡਿਊਸਰਸ ਬਹੁਤ ਆ ਰਹੇ ਨੇ। I think producers ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜਿਹੜੀ ਕਿ ਇੰਡਸਟਰੀ ਨੂੰ ਗਰੋ ਜਾਂ ਮਾਰ ਸਕਦੀ ਹੈ। ਆਪਣੀ ਪੰਜਾਬੀ ਇੰਡਸਟਰੀਜ਼ ਨੂੰ I think ਆਪਾਂ ਅਹ, ਸ਼ੁਕਰਗੁਜ਼ਾਰ ਹਾਂ ਹਰ ਇੱਕ ਪ੍ਰੋਡਿਊਸਰ ਦੇ ਵੀ ਜਿਹੜਾ ਇੰਨਾ ਆਪਣਾ ਅਹ, ਦਸਾਂ ਨੌਹਾਂ ਦੀ ਕਿਰਤ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਇਨਵੈਸਟ ਕਰਦੇ ਆ ਪ੍ਰੋਜੈਕਟ ਤੇ, ਰਿਸਕ ਲੈਂਦੇ ਆ ਜਸਟ because ਆਪਣੇ ਲੋਕਾਂ ਨੂੰ ਕੁਝ ਨਵਾਂ ਸਿੱਖਣ ਨੂੰ ਮਿਲੇ, ਕੁਝ ਨਵਾਂ ਦੇਖਣ ਨੂੰ ਮਿਲੇ। ਸੋ I think producers ਇਸ ਗੱਲ ਦੇ ਹੱਕਦਾਰ ਨੇ, ਉਹਨਾਂ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ because ਉਹ ਹਮੇਸ਼ਾ ਰਿਸਕ ਲੈਂਦੇ ਨੇ ਸਾਡੇ ਤੇ ਕੁਝ ਨਵਾਂ ਲਿਆਉਣ ਨੂੰ। ਆਫ ਕੋਰਸ ਜਿਹੜੇ ਵੀ ਆਪਣੇ ਪੰਜਾਬੀ ਇੰਡਸਟਰੀਜ਼ ਦੇ ਕਲਾਕਾਰ ਨੇ, ਉਹਨਾਂ ਨੂੰ ਵੀ ਅ, ਆਪਾਂ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਹੀ ਅ, ਇਹਦੇ ਇਹ- ਇਹਦੇ ਨਾਲ ਹੀ ਆਪਣੀ ਪੰਜਾਬੀ ਇੰਡਸਟਰੀ ਜਾਂ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਹੀ ਗਰੋ ਕਰੂਗੀ। Thank you.
Ma'am, recording purpose, your name and ਜਿਹੜਾ ਦਰਬਾਰ ਸਾਹਿਬ ਆਏ ਹੋ, ਕੀ ਮਕਸਦ ਕੀ ਸੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵ ਕੌਰ ਗਿੱਲ। ਸੋ ਅੱਜ ਸਾਡਾ ਮੇਨ ਪੁਆਇੰਟ ਸੀਗਾ ਕਿ ਅਹ ਸਾਡੀ ਫਿਲਮ ਚੌਵੀ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ, ਜਿਸ ਦਾ ਨਾਮ ਆ ਰਿਸ਼ਤੇ ਨਾਤੇ। ਰਿਸ਼ਤੇ ਨਾਤੇ ਤੋਂ ਹੀ ਪਤਾ ਲੱਗਦਾ ਵਾ ਕਿ ਇਸ ਮੂਵੀ ਦਾ ਕੀ ਕਨਸੈਪਟ ਆ। ਸੋ ਸਾਡੀ ਸਾਰੀ ਟੀਮ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਈ ਆ, ਕਿਉਂਕਿ ਸਾਡੇ ਹਰੇਕ ਛੋਟੇ ਤੋਂ ਵੱਡੇ ਤੱਕ ਸਿਰਫ ਇਹ ਤੋਂ ਹੀ ਸ਼ੁਰੂਆਤ ਹੁੰਦੀ ਆ। ਸੋ ਸਭ ਤੋਂ ਪਹਿਲਾਂ ਅਸੀਂ ਸੋਚਿਆ ਕਿ ਸਭ ਤੋਂ ਪਹਿਲਾਂ ਗੁਰੂ ਘਰ ਜਾ ਕੇ ਆਪਣਾ ਸੀਸ ਝੁਕਾਈਏ ਤੇ ਸਾਡੇ ਕੰਮ ਦੀ ਸ਼ੁਰੂਆਤ ਹੋਵੇ। ਮੈਂ ਇਹ ਤਾਂ ਨਹੀਂ ਕਹੂੰਗੀ ਕਿ ਅਸੀਂ ਬਹੁਤ ਵੱਡੀ ਕੋਸ਼ਿਸ਼ ਕੀਤੀ ਆ, ਇੱਕ ਬਹੁਤ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਮਤਲਬ ਹੁਣ ਇਹ ਸਾਡੀ ਕੋਸ਼ਿਸ਼ ਕੀ ਰੰਗ ਲਿਆਊਗੀ, ਇਹ ਤਾਂ ਹੁਣ ਵਾਹਿਗੁਰੂ ਜੀ ਦੀ ਮਿਹਰ ਆ ਕਿ ਉਹ ਸਾਡੇ ਤੇ ਮਿਹਰ ਭਰਿਆ ਹੱਥ ਬਖਸ਼ੇ। ਸੋ ਇਸ ਦੇ special thank you Kuljit Singh Khalsa, Kashmir Singh Sohal producer and ਸਾਡੇ ਡਾਇਰੈਕਟਰ ਸਾਹਿਬ ਨੇ ਨਸੀਬ ਸਿੰਘ ਰੰਧਾਵਾ। ਸੋ ਬਾਕੀ ਸਾਡੀ ਰਿਸ਼ਤੇ ਨਾਤੇ ਦੀ ਟੀਮ ਜੋ ਕਿ ਥੋੜੀ ਪ੍ਰੋਬਲਮ ਕਰਕੇ ਅੱਜ ਇਸ ਮੌਕੇ ਤੇ ਮੌਜੂਦ ਨਹੀਂ ਹੋ ਸਕੀ, ਸੋ ਉਹਨਾਂ ਵੱਲੋਂ ਵੀ ਸਾਰਿਆਂ ਵੱਲੋਂ ਤੁਹਾਡਾ ਬਹੁਤ ਧੰਨਵਾਦ। So thank you.
ਜਿਸ ਤਰ੍ਹਾਂ ਮੂਵੀ ਦਾ ਨਾਮ ਹੈ ਰਿਸ਼ਤੇ ਨਾਤੇ, ਕੀ ਕਨਸੈਪਟ ਕੀ ਹੈ ਇਹਦੇ ਵਿੱਚ, ਥੋੜਾ ਜਿਹਾ ਦੱਸ ਸਕਦੇ
ਰਿਸ਼ਤੇ ਨਾਤੇ ਦਾ ਕਨਸੈਪਟ ਇਹ ਆ ਕਿ ਜਿਵੇਂ ਹੁਣ ਫੈਮਿਲੀਜ਼ ਕਈਆਂ ਦੀਆਂ ਬਾਹਰ ਆ, ਕਈਆਂ ਦੇ ਬੱਚੇ ਬਾਹਰ ਆ, ਸੋ ਉਸ ਲਈ ਮਤਲਬ ਕਿ ਬਿਜ਼ਨਸ ਦੇ ਤੌਰ ਤੇ ਜੇ ਸੋਚਿਆ ਜਾਵੇ ਥੋੜੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ। ਉਹ ਸਭ ਤੋਂ ਜ਼ਿਆਦਾ ਆਪਣੇ ਬਿਜ਼ਨਸ ਨੂੰ ਹੀ ਟਾਈਮ ਦਿੰਦੇ ਆ, ਆਪਣੀ ਪਰਸਨਲ ਲਾਈਫ ਨੂੰ ਜਾਂ ਆਪਣੀ ਫੈਮਿਲੀਜ਼ ਨੂੰ ਨਹੀਂ ਟਾਈਮ ਦਿੰਦੇ। ਸੋ ਇਸ ਕਨਸੈਪਟ ਤੇ ਹੀ ਇੱਕ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ।
ਹੋ? ਔਰ ਕੀ ਐਕਸਪੈਕਟੇਸ਼ਨਸ ਰੱਖਦੇ ਹੋ ਪੰਜਾਬ ਦੀ ਆਡੀਅੰਸ ਤੋਂ?
ਇਹ ਤਾਂ ਹੁਣ ਪਬਲਿਕ ਤੇ ਹੀ ਆ, ਕੋਸ਼ਿਸ਼ ਕੀਤੀ ਆ, ਬਾਕੀ ਹੁਣ ਪਬਲਿਕ ਦੇ ਰਿਵਿਊ ਤੋਂ ਹੀ ਪਤਾ ਲੱਗੂਗਾ, ਕਿਉਂਕਿ ਜੇ ਅਸੀਂ ਕੰਮ ਕਰਕੇ ਆਪਣੇ ਆਪ ਨੂੰ ਕਹਿ ਦਈਏ ਕਿ ਅਸੀਂ ਬਹੁਤ ਸੋਹਣਾ ਕੰਮ ਕੀਤਾ ਹੈ, ਇਹ ਤਾਂ ਨਹੀਂ ਹੈ, ਕਿਉਂਕਿ ਪਬਲਿਕ ਤੋਂ ਹੀ ਆਪਾਂ ਐਕਸੈਪਟ ਕਰਦੇ ਆ ਕਿ ਉਹ ਆਪਣੇ ਕੰਮ ਨੂੰ ਪਸੰਦ ਕਿਵੇਂ ਕਰਦੇ ਨੇ।
ਪੰਜਾਬੀ ਇੰਡਸਟਰੀ ਬਹੁਤ ਬੂਮ ਕਰ ਰਹੀ ਹੈ, ਕੀ ਕਾਰਨ ਸਮਝਦੇ ਹੋ ਕਿ ਲੱਗਦਾ ਕਿ ਜਿਹੜੇ ਲੋਕਲ ਟੱਚ ਨੇ ਉਹਦੇ ਕਰਕੇ ਹੀ ਬੂਮ ਕਰਦੀ ਨਜ਼ਰ ਆ ਰਹੀ ਹੈ?
ਕਿਉਂਕਿ ਇਸ ਕਰਕੇ ਆ ਕਿਉਂਕਿ ਬਾਲੀਵੁੱਡ ਤਾਂ ਬਾਲੀਵੁੱਡ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਨਸੈਪਟ ਲੈ ਕੇ ਆ ਰਹੇ ਨੇ। ਸਾਡੇ ਬਾਲੀਵੁੱਡ ਦੇ ਇੰਡਸਟਰੀ ਦੇ ਵਿੱਚ ਪ੍ਰੋਡਿਊਸਰ ਲਾ ਲਓ, ਡਾਇਰੈਕਟਰ ਲਾ ਲਓ, ਬਹੁਤ ਸੋਹਣੇ ਕਨਸੈਪਟ ਆ ਰਹੇ ਆ।
ਤੁਹਾਡੀ ਕਿੰਨਵੀਂ ਮੂਵੀ ਹੈ ਜੀ ਇਹ?
ਮੇਰੀ ਸੈਕਿੰਡ ਮੂਵੀ ਆ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਆਲ ਓਵਰ ਜੀ?
ਐਕਸਪੀਰੀਅੰਸ ਤਾਂ ਵਾਹਿਗੁਰੂ ਜੀ ਮਿਹਰ ਆ ਕਿ ਬਹੁਤ ਵਧੀਆ ਵਾ। ਅੱਜ ਮੇਰਾ ਫਰਸਟ ਡੇ ਆ, ਥੋੜੀ ਪ੍ਰੋਬਲਮ ਕਰਕੇ ਮੈਂ ਇੱਕ ਦੋ ਇਵੈਂਟ ਨਹੀਂ ਮਤਲਬ ਕਿ ਜੁਆਇਨ ਕਰ ਸਕੀ, ਸੋ ਅੱਜ ਫਰਸਟ ਟਾਈਮ ਆ, ਬਾਕੀ ਵਾਹਿਗੁਰੂ ਜੀ ਮਿਹਰ ਰੱਖਣਗੇ।
ਅਹ ਭਾਜੀ, ਪਹਿਲਾਂ ਤੁਹਾਡਾ ਨਾਮ ਤੇ ਅਹ, ਆਪਣਾ ਦੱਸ ਦੇਣਾ ਜੀ ਕਿ ਜਿਹੜੀ ਮੂਵੀ ਆ ਰਹੀ ਹੈ ਇਹਦੇ ਵਿੱਚ ਕੀ ਸੀਗਾ ਜੀ ਆਪਣਾ?
ਜੀ, ਮੇਰਾ ਨਾਮ ਜਸਦੀਪ ਸਾਗਰ ਤੇ ਮੂਵੀ ਦੇ ਵਿੱਚ ਰਿਸ਼ਤੇ ਨਾਤੇ ਮੂਵੀ ਜਿਹੜੀ ਹੈ ਸਾਡੀ ਆ ਰਹੀ, ਚੌਵੀ ਜਨਵਰੀ ਰਿਲੀਜ਼ ਹੋ ਰਹੀ ਹੈ। ਉਹਦੇ ਵਿੱਚ ਮੈਂ as a lyricist, as a composer ਕੰਮ ਕੀਤਾ ਤੇ ਪ੍ਰੋਡਕਸ਼ਨ ਟੀਮ ਦਾ ਵੀ ਮੈਂ ਮੈਂਬਰ ਰਿਹਾ।
ਕਿਸ ਤਰ੍ਹਾਂ ਦੇ ਗਾਣੇ ਜਿਹੜੇ ਨੇ ਇਹਦੇ ਵਿੱਚ ਫੀਚਰ ਰੱਖੇ ਗਏ ਨੇ, ਕਿੰਨੇ ਗਾਣੇ ਨੇ ਤੁਹਾਡੇ?
ਗਾਣੇ ਟੋਟਲ ਪੰਜ ਗਾਣੇ ਨੇ ਤੇ ਅਲੱਗ-ਅਲੱਗ ਮੂਡ ਦੇ ਗਾਣੇ ਨੇ, ਰੋਮਾਂਟਿਕ ਵੀ ਨੇ, ਬੀਟ ਵੀ ਨੇ, ਨੋਕ ਝੋਕ ਵਾਲਾ ਵੀ ਇੱਕ ਗਾਣਾ ਹੈ ਫਿਲਮ ਦੇ ਵਿੱਚ ਤੇ ਰਿਸ਼ਤਿਆਂ ਨੂੰ ਡਿਫਾਈਨ ਕਰਦਾ ਇੱਕ ਗਾਣਾ ਵੀ ਹੈ ਟਾਈਟਲ ਰਿਸ਼ਤੇ ਨਾਤੇ, ਅਹ ਜਿਹਨੂੰ ਗਾਇਆ ਜਨਾਬ ਦੁਰਗਾ ਰੰਗੀਲਾ ਜੀ ਨੇ।
ਲੇਕਿਨ ਕਿਸ ਤਰ੍ਹਾਂ ਦੀ ਐਕਸਪੈਕਟੇਸ਼ਨ ਰੱਖਦੇ, ਕਿਉਂਕਿ ਗਾਣਿਆਂ ਨੂੰ ਲੈ ਕੇ ਹੀ ਹਮੇਸ਼ਾ ਮੂਵੀਆਂ ਜਿਹੜੀਆਂ ਨੇ ਆਪ ਜਾਂਦੀਆਂ ਨੇ, ਕਿਸ ਤਰ੍ਹਾਂ ਦਾ ਐਕਸਪੈਕਟੇਸ਼ਨ ਰੱਖਦੇ?
ਕਿਉਂਕਿ ਜਦੋਂ ਅਸੀਂ ਸ- ਆਪਣਾ ਗਾਣਾ, ਸਭ ਤੋਂ ਪਹਿਲਾ ਗਾਣਾ ਜੁਦਾ ਜਦੋਂ ਰਿਲੀਜ਼ ਕੀਤਾ ਫਿਲਮ ਦਾ, ਰੋਮਾਂਟਿਕ Song ਸੀਗਾ ਤੇ ਜਨਾਬ ਫਿਰੋਜ਼ ਖਾਨ ਜੀ ਆਪ ਜੀ ਨੇ ਗਾਇਆ ਸੀ ਉਹਨੂੰ, ਮੇਰਾ ਹੀ ਲਿਖਿਆ, ਮੇਰਾ ਹੀ ਕੰਪੋਜ਼ ਕੀਤਾ ਹੋਇਆ ਸੀ, ਤਾਰੀ ਬੀਟ ਬ੍ਰੇਕਰ ਜੀ ਨੇ ਸੰਗੀਤ ਕੀਤਾ ਉਹਦਾ ਤੇ ਉਹ ਇੰਨਾ ਬੂਸਟ ਮਿਲਿਆ ਗਾਣੇ ਨੂੰ, ਮਤਲਬ ਇੰਨਾ ਜ਼ਿਆਦਾ ਸ਼ੇਅਰ ਹੋ ਰਿਹਾ ਤੇ ਸਾਨੂੰ ਲੱਗ ਰਿਹਾ ਕਿ ਫਿਲਮ ਦੇ ਨਾਲ, ਸਟੋਰੀ ਦੇ ਨਾਲ ਨਾਲ ਗਾਣੇ ਜਿਹੜੇ ਆ, ਸੰਗੀਤ ਵੀ ਬਹੁਤ ਮਹੱਤਵ ਰੱਖਦਾ ਤੇ ਲੋਕ ਬੜਾ ਪਿਆਰ ਦੇ ਰਹੇ ਨੇ।
ਅਹ ਭਾਜੀ, ਪਹਿਲਾਂ ਆਪਣਾ ਨਾਮ ਦੱਸੋ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਨਸੀਬ ਸਿੰਘ ਰੰਧਾਵਾ ਤੇ ਅੱਜ ਪਹੁੰਚੇ ਹਾਂ ਅਸੀਂ ਅੰਮ੍ਰਿਤਸਰ ਸੱਚਖੰਡ ਹਰਮੰਦਰ ਸਾਹਿਬ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਇਆ ਆ ਲੈਣ ਆਏ ਅੱਜ ਅਸੀਂ ਜੀ। ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਦਾ ਵੀ ਅਸੀਂ ਅੱਜ ਇਸ ਮੌਕੇ ਤੇ ਆਪਣੀ ਫਿਲਮ ਲੈ ਕੇ ਆਏ ਹਾਂ ਰਿਸ਼ਤੇ ਨਾਤੇ, ਪ੍ਰਮਾਤਮਾ ਦਾ ਆਸ਼ੀਰਵਾਦ ਲੈਣ ਪਹੁੰਚਿਆ ਜੀ ਹਰਮੰਦਰ ਸਾਹਿਬ।
ਕਿੱਥੇ ਕਿੱਥੇ ਸ਼ੂਟ ਹੋਇਆ ਜੀ ਇਹ ਰਿਸ਼ਤੇ ਨਾਤੇ ਦਾ?
ਇਸ ਫਿਲਮ ਦਾ ਸ਼ੂਟ ਜੀ ਯੂਕੇ 'ਚ, ਯੂਕੇ ਦੇ ਹਰ ਸਟੇਟ 'ਚ ਹੋਇਆ ਜੀ, ਲਿਵਰਪੂਲ, ਸਕਾਟਲੈਂਡ, ਲੰਡਨ, ਬਰਮਿੰਘਮ, ਵੱਖ-ਵੱਖ ਸਟੇਟਾਂ ਦੇ ਵਿੱਚ ਸ਼ੂਟ ਕੀਤਾ ਗਿਆ ਯੂਕੇ ਦੇ ਵਿੱਚ ਜੀ।
ਅਹ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਰਿਸ਼ਤੇ ਨਾਤੇ ਮੂਵੀ ਹੈ, ਕੋਈ ਅਹ ਵਿਦੇਸ਼ ਦੇ ਵਿੱਚ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਲੋਕ ਜਾਂਦੇ ਨੇ, ਕਿਸ ਤਰ੍ਹਾਂ ਲੋਕ ਤੰਗ ਪਰੇਸ਼ਾਨ ਹੁੰਦੇ ਨੇ, ਕੋਈ ਇਸ ਤਰ੍ਹਾਂ?
ਹਾਂਜੀ ਭਾਜੀ, ਉੱਥੇ ਉਹਦਾ ਕਲਚਰ ਜੋ ਦਿਖਾਇਆ ਸੀ, ਸਾਡੇ ਆਪਣੇ ਜੋ ਪੰਜਾਬੀ ਭੈਣ ਭਰਾ ਨੇ ਜੋ ਵੈਸਟਰਨ ਕਲਚਰ ਅਪਣਾ ਚੁੱਕੇ ਨੇ, ਜੋ ਉੱਥੋਂ ਦੇ ਬੋਰਨ ਬੱਚੇ ਬੱਚੀਆਂ ਨੇ, ਉਹਨਾਂ ਦਾ ਕਲਚਰ ਦਿਖਾਇਆ ਤੇ ਸਾਡੇ ਪੰਜਾਬ ਦਾ ਕਲਚਰ ਦਿਖਾ ਕੇ ਅਸੀਂ ਇੱਕ ਮਿਕਸਰ ਤਿਆਰ ਕੀਤਾ ਜੀ ਫਿਲਮ ਦਾ, ਰਿਸ਼ਤੇ ਨਾਤੇ। ਸਾਡਾ ਕਲਚਰ ਕੀ ਹੈ ਤੇ ਉਸ ਯੂਕੇ ਦਾ ਕਲਚਰ ਕੀ ਹੈ, ਉਹਨੂੰ ਮਿਕਸ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ।
ਕੀ ਐਕਸਪੈਕਟੇਸ਼ਨਸ ਰੱਖਦੇ ਹੋ ਜੀ ਮੂਵੀ ਨੂੰ ਲੈ ਕੇ?
ਬਸ ਜੀ, ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਪੂਰੀ ਦੁਨੀਆ ਇਸ ਫਿਲਮ ਨੂੰ ਵੇਖੇ, ਰਿਸ਼ਤੇ ਨਾਤੇ ਰਿਸ਼ਤੇ ਨਾਤੇ ਕੀ ਆ ਸਮਝਣ ਦੀ ਕੋਸ਼ਿਸ਼ ਕਰੇ। ਇੱਕ ਭੈਣ ਦਾ ਰਿਸ਼ਤਾ ਕੀ, ਇੱਕ ਭਰਾ ਦਾ ਰਿਸ਼ਤਾ ਕੀ ਆ, ਇੱਕ ਮਾਂ-ਬਾਪ ਦਾ ਰਿਸ਼ਤਾ ਕੀ ਆ, ਇੱਕ ਬੱਚਿਆਂ ਦਾ ਰਿਸ਼ਤਾ ਕੀ ਆ। ਉਹ ਰਿਸ਼ਤੇ ਨੂੰ ਦਿਖਾਉਣ ਦੀ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਹਸਬੈਂਡ ਦਾ ਪਿਆਰ ਕੀ ਆ, ਰਿਸ਼ਤਾ ਕੀ ਆ, ਉਹ ਕੋਸ਼ਿਸ਼ ਕੀਤੀ ਆ ਜੀ।
ਅਹ ਹਾਂਜੀ ਵੀਰ ਜੀ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਬੋਗਰਾ ਜੀ।
ਸਰ, ਤੁਸੀਂ ਮੂਵੀ ਲਿਖੀ ਹੈ, ਕੀ ਕੰਸੈਪਟ ਆਇਆ ਸੀਗਾ ਮੂਵੀ ਦਾ ਔਰ ਕਿਸ ਤਰ੍ਹਾਂ ਦਿਮਾਗ 'ਚ ਆਈ ਇਹ ਮੂਵੀ?
ਅਸੀਂ ਅੱਜ ਪਹਿਲਾਂ ਤਾਂ ਇਹ ਆਪਾਂ ਹਰਿਮੰਦਰ ਸਾਹਿਬ ਪਹੁੰਚੇ ਹਾਂ ਗੁਰੂ ਪਿਤਾ ਦਾ ਆਸ਼ੀਰਵਾਦ ਲੈਣ ਲਈ। ਇੱਕ ਇਹ ਰਿਸ਼ਤੇ ਨਾਤਿਆਂ ਦਾ ਮੂਵੀ ਆ, ਮਤਲਬ ਕਿ ਇੱਕ ਰਿਸ਼ਤੇ ਨਾਤੇ ਜਿੱਦਾਂ ਆਪਣੇ ਬੱਚੇ ਬੱਚੀਆਂ ਬਾਹਰ ਜਾ ਰਹੇ ਨੇ, ਉਹ ਵੈਸਟਰਨ ਕਲਚਰ ਆ ਤੇ ਉਹ ਆਪਣੇ ਪੰਜਾਬ ਦੇ ਜਿਹੜੇ ਰਿਸ਼ਤੇ ਨੇ ਤੇ ਉਧਰ ਬਾਹਰਲੇ ਰਿਸ਼ਤਿਆਂ ਨੂੰ ਅਪਣਾ ਕੇ ਇੱਕ ਜਿਹੜਾ ਮਿਕਸ ਅਪ ਹੋ ਰਿਹਾ ਹੈਗਾ, ਉਸ ਦੇ ਉੱਤੇ ਮੂਵੀ ਲਿਖੀ ਹੋਈ ਹੈ ਜੀ, ਜੋ ਅੱਜ ਚੱਲ ਰਿਹਾ ਹੈ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਇਹ ਕੰਸੈਪਟ ਤੁਹਾਡੇ?
ਭਾਜੀ, ਮੈਂ ਸੁਣਦਾ ਰਹਿੰਦਾ ਸੀ ਆਪਣੇ ਯਾਰਾਂ ਮਿੱਤਰਾਂ ਦੇ ਉੱਤੋਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉਧਰ ਰਿਸ਼ਤੇ ਬਣਦੇ ਆ, ਇੱਕ ਆਪਣੇ ਭੈਣ ਤੇ ਭਰਾ ਦਾ ਕੀ ਰਿਸ਼ਤਾ ਹੁੰਦਾ, ਵਾਈਫ ਤੇ ਹਸਬੈਂਡ ਦਾ ਕੀ ਰਿਸ਼ਤਾ ਹੁੰਦਾ। ਪਰ ਉੱਥੇ ਰੁਝੇਵਿਆਂ ਦੇ ਵਿੱਚ ਆਪਣੇ ਇੰਨੇ ਕੁ ਰੁ- ਰੁੱਝ ਜਾਂਦੇ ਹਾਂ ਆਪਾਂ, ਉਲਝ ਜਾਂਦੇ ਆਂਗੇ ਰੁਝੇਵਿਆਂ ਦੇ ਵਿੱਚ ਕਿ ਆਪਾਂ ਆਪਣੇ ਇੱਕ ਦੂਜੇ ਨਾਲ ਹੀ ਟਾਈਮ ਨਹੀਂ ਦੇ ਪਾਉਂਦੇ। ਤਾਂ ਜਿਸ ਤਰ੍ਹਾਂ ਇੱਕ ਕਹਿੰਦੇ ਆਗੇ ਵੀ ਹੌਲੀ ਹੌਲੀ ਤਰੱਕੀ ਹੁੰਦੀ ਜਾਂਦੀ ਆ ਪੰਜਾਬ ਦੀ ਔਰ ਰਿਸ਼ਤਿਆਂ ਦੀ, ਉਸ ਤਰ੍ਹਾਂ ਇੱਕ ਰਿਸ਼ਤਿਆਂ ਦੇ ਵਿੱਚ ਵੀ ਅਪਡੇਟ ਆਉਂਦਾ ਰਹਿੰਦਾ ਗਾ ਤੇ ਉਸ ਤਰ੍ਹਾਂ ਜਾ ਕੇ ਜਦੋਂ ਰੁਝੇਵਿਆਂ ਦੇ ਵਿੱਚ ਉਲਝ ਜਾਂਦੇ ਹੈਗੇ ਤਾਂ ਉਹ ਆਪਣੇ ਹੋਰ ਦੋਸਤ ਕਿਵੇਂ ਬਣਦੇ ਆ, ਆਪਣੇ ਕਿੱਦਾਂ ਨਵੇਂ ਰਿਸ਼ਤੇ ਕ੍ਰੀਏਟ ਹੁੰਦੇ ਹੈਗੇ, ਉਸ ਉੱਤੇ ਮੂਵੀ ਹੈ ਜੀ।
ਕਿੰਨੀ ਕੀ ਹਿਊਮਨ ਟੱਚ ਹੈ ਜੀ ਸਟੋਰੀ?
ਕਿਵੇਂ ਭਾਜੀ?
ਕਿੰਨੀ ਕੁ ਹਾਰਟ ਟੱਚਿੰਗ ਸਟੋਰੀ ਹੈ ਜੀ ਇਹ, ਕਿੰਨਾ ਕੁ ਦਿਲੋਂ?
ਬਹੁਤ ਸੋਹਣੀ ਆ ਭਾਜੀ, ਬਹੁਤ ਇਹਦੇ ਵਿੱਚ ਕਾਮਿਕ ਵੀ ਆ, ਅ, ਮਤਲਬ ਕਿ ਇਸ ਵਿੱਚ ਅ, ਇੱਕ ਪਾਤਰ, ਅਲੱਗ-ਅਲੱਗ ਪਾਤਰ ਦੀ ਕਹਾਣੀ ਹੈਗੀ ਤੇ ਇਸ ਪਰਿਵਾਰਿਕ ਮੂਵੀ ਆ ਤੇ ਮੈਂ ਉਮੀਦ ਕਰਦਾ ਵੀ ਸਾਰੇ ਜਾ ਜਾ ਕੇ ਦੇਖਣ ਇਸ ਨੂੰ ਤੇ ਸਾਨੂੰ ਪਿਆਰ ਦੇਣ।